ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗਗਨ ਦੇ ਕੋਲ ਆਇਆ ਦੋਸਤੋ, ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ 7 ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਮੱਝਾਂ ਸੂਈਆਂ ਨੇ, ਠੀਕ ਹੈ ਜੀ। ਇੱਕ ਮੱਝ ਗੱਭਣਾ ਤੇ ਇੱਕ ਵਹਿੜ, ਦੋ ਵਹਿੜਾਂ ਜਿਹੜੀਆਂ, ਇੱਕ ਵਹਿੜ ਗੱਭਣਾ, ਠੀਕ ਹੈ ਜੀ। ਤੇ ਟੋਟਲ 7 ਨਗ ਨੇ, ਪੰਜ ਸੂਏ ਸਵਾਏ ਆ, ਦੋ ਗੱਭਣਾ। ਸੋ ਇਹਨਾਂ ਸੱਤਾਂ ਨਗਾਂ ਦੀ ਡਿਟੇਲ ਆਪਾਂ ਲੈ ਕੇ ਵੀਰ ਗਗਨ ਤੋਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜਾ ਐਨੀਮਲ, ਜਿਹੜਾ ਵੀ ਪਸ਼ੂ ਕਿਸੇ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ, ਖਾਸ ਤੌਰ ਤੇ ਨਿਰਖ ਪਰਖਾ ਤਸੱਲੀ ਉਹ ਤੁਸੀਂ ਘਰ ਆਣ ਕੇ ਕਰ ਲਿਓ। ਹਰ ਵਾਰ ਦੀ ਤਰ੍ਹਾਂ ਕੋਈ ਵੀਰ ਦੂਰ ਨੇੜਿਓਂ ਸੰਪਰਕ ਕਰਦਾ, ਵੀਡੀਓ ਕਾਲ ਤੇ ਆਪਣੀ ਚੁਵਾ ਕੇ, ਠੀਕ ਹੈ ਜੀ, ਗੱਭਣ ਪਸ਼ੂ ਲੈਂਦੇ ਹੋ ਤਾਂ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਤੁਸੀਂ ਵੀਡੀਓ ਕਾਲ ਤੇ ਵੀ ਕਰਵਾ ਸਕਦੇ ਜੇ। ਅੱਜ 9 ਅਪ੍ਰੈਲ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਵੀਰ ਗਗਨ ਤੋਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ, ਚੰਗੀ, ਸ਼ੁਕਰ ਆ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ
ਅੱਛਾ ਗਗਨ, ਅੱਜ 7 ਪਸ਼ੂ ਆ ਜਿੱਦਾਂ ਆਪਾਂ ਜ਼ਿਕਰ ਕੀਤਾ।
ਹਾਂਜੀ, 7 ਪਸ਼ੂ ਆ, ਤਿੰਨ ਝੋਟੀਆਂ, ਦੋ ਝੋਟੀਆਂ ਸੂਈਆਂ ਵਾ ਤੇ ਤਿੰਨ ਆਪਣੇ ਤੋਂ ਵੈੜਾਂ ਸੂਈਆਂ ਵਾ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਇੱਕ ਮੈਂਹ ਗੱਭਣ ਵਾ, ਇੱਕ ਵੱਛੀ ਜਰਸੀ ਦੀ ਗੱਭਣ ਆ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਪੰਜ ਸੂਏ ਨਾੜੂ ਤੇ ਬੱਚੇ ਸਾਰਿਆਂ ਦੇ।
ਆ ਦੋ ਹੀ ਪਸ਼ੂ ਗੱਭਣ ਆ, ਬਾਕੀ ਸਾਰੇ ਸੋਏ ਸਵਾਏ। ਠੀਕ ਹੈ ਜੀ, ਠੀਕ ਹੈ।
ਹਾਂਜੀ
ਲੈ ਵੀ ਗਗਨ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਧਰੋਂ ਹੀ ਕਰ ਲਈਏ ਆਪਾਂ, ਮੱਝਾਂ ਤੋਂ।
ਹਾਂਜੀ ਹਾਂਜੀ, ਇੱਧਰੋਂ ਆ ਜਾਓ ਜੀ।
ਮੱਝਾਂ ਦਿਖਾ ਦਈਏ ਇੱਕ ਵਾਰੀ।
ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਇਹ ਮੱਝ, ਇਹਦੀ ਡਿਟੇਲ ਕਰਦੀ ਹੈ ਸਾਂਝੀ। ਇਹ ਸੂਆ।
ਸੰਧੂ ਸਾਹਿਬ, ਇਹ ਕੱਲ ਸ਼ਾਮ ਦੀ ਸੂਈ ਆ ਜੀ ਤੇ ਦੂਜਾ ਸੂਆ ਝੋਟੀ ਦਾ, ਤੇ ਕੋਈ ਹੁਣ ਮੰਨ ਲਓ ਵੀ 8-9 ਕਿਲੋ ਦੇ ਬੌਲੇ ਤੇ ਸਟਾਰਟਿੰਗ ਚੱਲਣ ਡਈ ਆ ਇਹ।
ਅੱਛਾ ਜੀ, ਹਾਂਜੀ, ਅੱਛਾ ਜੀ, ਠੀਕ ਹੈ।
ਹਾਂਜੀ, ਬਾਕੀ ਤੁਹਾਨੂੰ ਬਾਕੀ ਗਾੜੀ ਮੈਂਹ ਵੇਖ ਲਓ, ਪਲੀ ਪਲਾਤੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਹਾਂ
ਝੋਟੀ ਆਰਾਮ ਨਾਲ ਦੁੱਧ ਭਰ ਦੂਗੀ 13-14 ਕਿਲੋ ਸੌਖੀ।
ਠੀਕ, ਇਹ ਕੱਲ ਹੀ ਸੂਈ ਹੈ, ਦੂਜਾ ਸੂਆ।
ਕੱਲ ਜੀ ਕੱਲ ਦੂਜਾ ਸੂਆ ਜੀ, ਬੱਚਾ ਕੱਟਾ ਜੀ।
ਮਗਰ ਬੱਚਾ ਕੀ ਹੈ? ਕਟਾ। ਲਓ ਜੀ, ਮੇਲ ਕਾਫ ਆ, ਇੱਕ ਵਾਰ ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ। ਨਾੜੂ ਤੇ ਬੱਚਾ ਆਹ ਮੇਲ ਕਾਫ ਆ ਇਸ ਝੋਟੀ ਦੇ ਮਗਰ, ਦੂਜਾ ਸੂਆ, ਕੋਈ 8-9 ਕਿਲੋ ਬੌਲੇ ਤੋਂ ਜਿਹੜੀ ਸਟਾਰਟ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਭੋਲੀ ਰੂੰ ਵਰਗੀ ਆ ਜੀ।
ਬਾਕੀ ਚੋਣ ਚਾਣ ਚੰਗੀ ਨਿਕਲੀ। ਲਓ ਜੀ, ਲੈ ਵੀ ਵੀਰ ਗਗਨ, ਖੋਲ ਕੇ ਇੱਕ ਵਾਰੀ ਕਰਾ ਦਈਏ ਦਰਸ਼ਨ ਮਾੜਾ ਤੋਰ ਕੇ।
ਹਾਂਜੀ,
ਸੋ ਬਾਕੀ ਪਲੀ ਪਲੋਸੀ ਦੋਸਤੋ ਪੂਰੀ ਆ, ਠੀਕ ਆ ਜੀ।
ਆ ਜਾ ਪੁੱਤ।
ਪੁੱਠੇ ਪਾਠੇ ਤੁਸੀਂ ਵੇਖ ਕੇ ਨਾਰਮਲੀ ਜੱਜਮੈਂਟ ਕਰ ਲਿਓ। ਚੌੜੀ ਪਿੱਠ ਪੁੜੇ ਦੇ ਵਿੱਚ ਤੇ ਤਾਜੀ ਸੂਈ ਸਵਾਈ ਆ, ਬੌਲੇ ਤੇ ਚੱਲਣ ਡਈ ਆ, ਠੀਕ ਆ।
ਠੀਕ ਆ। ਤੇ ਗਗਨ, ਇਹਦਾ ਮੁੱਲ ਕਿੰਨਾ ਕਰਦੇ ਪਏ?
ਮੁੱਲ ਸੰਧੂ ਸਾਹਿਬ ਰੋਜ਼ ਦੀ ਵੇਖੀਦਾ ਹੀ ਆਪਾਂ, ਚਲੋ ਕੋਈ 5 10 ਵੀ ਕਰੀ ਜਾਂਦਾ, 15 ਵੀ ਕਰੀ ਜਾਂਦਾ।
ਹਾਂ ਹਾਂ ਹਾਂ।
ਸੰਧੂ ਸਾਹਿਬ ਆਪਾਂ ਲੱਖ ਚ ਮਾਨਤਾਨ ਕਰਾਂਗੇ।
ਲੱਖ ਚੋਂ?
ਹਾਂਜੀ।
ਲੱਖ ਚੋਂ ਕਿੰਨਾ ਕੁ ਮਾਨਤਾਨ?
2000 ਕਰ ਦਾਂਗੇ।
98 ਦੀ ਹੈ।
98 ਦੀ।
ਲਓ ਜੀ।
ਬਾਕੀ ਝੋਟੀ ਸੰਧੂ ਸਾਹਿਬ, ਚਲੋ ਕਮੈਂਟ ਕਰਨ ਵਾਲੇ ਵੀਰਾਂ ਨੇ ਫੇਰ ਕਰੀ ਜਾਣਾ।
ਹੂੰ ਹੂੰ
ਦੁੱਧ ਝੋਟੀ 15 ਕਿਲੋ ਹੀ ਪਾ ਦੂਗੀ ਭਾਂਡੇ 'ਚ। ਹੁਣ ਵੀ 9-10 ਕਿਲੋ ਬੌਲੀ ਸਟਾਰਟਿੰਗ ਹੀ ਹੋਊਗੀ ਝੋਟੀ ਤੋਂ।
ਹੂੰ ਹੂੰ। ਲਓ ਜੀ, ਠੀਕ ਆ। ਹੁਣ ਦੋਸਤੋ 9-10 ਕਿਲੋ, 9 ਕਿਲੋ ਜਿਹੜਾ ਬੋਲਾ ਸਟਾਰਟ ਆ ਕੱਲ ਦੀ ਸੂਈ ਦੇ ਥੱਲੇ, ਠੀਕ ਆ।
ਹਾਂਜੀ ਹਾਂਜੀ,
ਬਾਕੀ ਦੁੱਧ ਹਰ ਵਾਰ ਆਪਾਂ ਕਹਿੰਦੇ ਆ ਸੇਵਾ ਦਾ, ਸੇਵਾ ਕੋਈ ਚੰਗੀ ਕਰ ਲੂਗਾ, ਦੁੱਧ ਚੰਗਾ ਤੁਸੀਂ ਲੈ ਸਕਦੇ ਜੀ।
ਬਸ ਬਸ ਬਸ।
98,000 ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ, ਠੀਕ ਆ ਜੀ। ਹਾਂ ਨਾ ਜਿਹੜੀ ਯੈਸ ਨੋ 98,000। ਠੀਕ ਹੈ ਜੀ। ਲੈ ਵੀ ਵੀਰ ਗਗਨ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆ ਝੋਟੀ ਆ।
ਇਹ ਸੰਧੂ ਸਾਹਿਬ ਪਰਸੋਂ ਰਾਤ ਦੀ ਸੂਈ ਆ ਜੀ।
ਓਕੇ।
ਇਹ ਆਪਣਾ ਬਹੁਤ ਸੱਜਣ ਮਿੱਤਰੀ ਬੰਦਾ, ਉਹਨੇ ਆਪਾਂ ਨੂੰ ਗਿਫਟ ਦਿੱਤਾ।
ਅੱਛਾ ਜੀ।
ਹੁਣ ਆਪਾਂ ਵੀ ਗਾੜੀ ਵੀਰਾਂ ਨੂੰ ਆਪਾਂ ਗਿਫਟ ਦੇ ਦੇਣਾ, ਤੇ ਆਪਾਂ ਨੂੰ ਪਿਆਰ ਮੁਹੱਬਤ ਦਾ ਬੰਦਾ ਸੀ ਨਾ।
ਅੱਛਾ।
ਠੀਕ ਆ।
ਹਾਂ।
ਬਾਕੀ ਪਹਿਲਣ ਨੇ ਪਿਛਲੀ ਵਾਰ 12 ਕਿਲੋ ਦਾ ਰਿਕਾਰਡ ਆ ਇਹਦਾ।
ਅੱਛਾ, 12 ਕਿਲੋ ਝੋਟੀ ਨੇ ਦੁੱਧ ਭਰਿਆ।
ਹਾਂ, ਪਹਿਲਣ ਦਾ। ਠੀਕ ਆ ਜੀ। ਐਰਕੀ 14 14 15 14 15 ਸੌਖਾ ਦੁੱਧ ਦੇ ਦੂਗੀ ਝੋਟੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਸੂਏ ਕਿੰਨਵੇਂ ਸੂਈ ਆਪਣੇ ਕੋਲ?
ਇਹ ਦੂਜਾ ਸੂਆ ਸੂਈ ਆ ਜੀ।
ਠੀਕ ਹੈ ਜੀ। ਮਗਰ ਇਹ ਕੱਟਾ ਹੀ ਇਹਦੇ ਵੀ?
ਮਗਰ ਇਹਦੇ ਵੀ ਕੱਟਾ ਹੀ ਆ ਜੀ।
ਲਓ ਜੀ, ਮਗਰ ਇਹਦੇ ਵੀ ਕੱਟਾ, ਦੂਜਾ ਸੂਆ।
ਹਾਂ, ਬਾਕੀ ਝੋਟੀ ਸੰਧੂ ਸਾਹਿਬ ਬਹੁਤ ਜ਼ਿਆਦੀ ਠੰਡੀ ਆ, ਭਾਵੇਂ ਜਿੱਦਾਂ ਮਰਜੀ ਮੂੰਹ 'ਚ ਹੱਥ ਪਾ ਕੇ ਭਾਵੇਂ ਬੈਠੇ ਰਹੋ।
ਆਹ ਦੇਖੋ ਜੀ।
ਹਾਂ।
ਅੱਛਾ ਗਗਨ, ਦਿਨ ਕਿੰਨੇ ਦੱਸਿਆ ਇਹਨੂੰ ਸੂਈ ਨੂੰ?
ਸੰਧੂ ਸਾਹਿਬ ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ।
ਹੁਣ 10 ਕਿਲੋ ਬੌਲੀ ਆ, ਕੰਡੇ ਤੇ ਨਾਪਣੀ ਹੋਊਗੀ, ਕੋਈ ਗੱਲਾਂ ਬਾਤਾਂ ਵਾਲੀ ਨਹੀਂ ਹੋਊਗੀ।
ਲਓ ਜੀ।
ਜਿਹੜਾ ਆਪਾਂ ਨਾਪ ਕੇ ਦੇਣਾ।
ਕਿੰਨੀ?
10 ਕਿਲੋ।
10 ਕਿਲੋ।
ਹਾਂਜੀ।
ਲਓ ਦੋਸਤੋ, ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ, ਚੰਗਾ ਥਣ।
ਬਹੁਤ ਜ਼ਿਆਦੀ ਚੋਣ, ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਹਾਂ, ਬਾਕੀ ਕੱਦ ਵੀ ਪੂਰਾ ਵੱਡਾ, ਵੱਡੇ ਕੱਦ ਦੇ ਵਿੱਚ ਆ, ਠੀਕ ਆ।
ਬਾਕੀ ਮੈਂ ਨਾ ਕੱਟੀ ਦੀ, ਬਾਕੀ ਤੋਰਾ ਵੇਖੋ ਕੱਟੀ ਦਾ ਕਿਦਾਂ ਦਾ।
ਸੋ ਵੇਲ ਵੂਲ ਦੀ ਸਪੈਸ਼ਲ ਆ। ਬਾਕੀ ਜਿਹੜਾ ਕੋਈ ਵੀਰ ਦੂਰੋਂ ਨੇੜਿਓਂ ਸੌਦਾ ਕਰੂਗਾ, ਉਹਨੂੰ ਦੱਸਣਾ ਫਰਜ਼ ਬਣਦਾ ਮੌਕੇ ਤੇ। ਵੱਡੇ ਕੱਦ ਦੇ ਵਿੱਚ ਆ, ਵੇਲ ਸਪੈਸ਼ਲ ਆ, ਲੰਬੀ ਪੂਰੀ ਆ, ਉੱਚੀ ਪੂਰੀ ਆ। ਆ ਲੈ।
ਭਾਵੇਂ ਸੰਧੂ ਸਾਹਿਬ ਇਦਾਂ ਹੀ ਹੱਥ ਫੇਰੀ ਜਾਵੇ, ਵਲੈਤਨਾ ਗਾਵਾਂ ਹੀ ਆ।
ਹੂੰ ਹੂੰ।
ਹਾਂ, ਇਹ ਨਹੀਂ ਆ ਵੀ ਛੜ ਮਾਰ ਕੇ ਕਿਸੇ ਪਾਸੇ ਹੋ ਜਾਊਗੀ ਜਾਂ ਕਿਸੇ ਪਾਸੇ ਹੋਊਗੀ। ਬਾਕੀ ਸੰਧੂ ਸਾਹਿਬ ਆਪਾਂ ਨਾ ਦੋ ਦੋ ਧਾਰਾਂ ਮਰਾ ਦਿੰਨੇ ਦਾ ਬੱਚਾ ਲਾ ਕੇ।
ਆ
ਬਾਕੀ ਕੱਟੀ ਬਾਹਲੀ ਜ਼ਿਆਦੀ ਚੋਣ ਚੰਗੀ ਆ। ਬਸ ਪੁੱਤ ਬਸ, ਨਾ ਡਰ, ਬਸ ਪੁੱਤ ਬਸ।
ਚੋਣ ਬਾਹਲੀ ਜ਼ਿਆਦੀ ਚੰਗੀ ਸੰਧੂ ਸਾਹਿਬ।
ਹੂੰ ਹੂੰ
ਉਹ ਨਾ ਮਾੜਾ ਜਿਹਾ ਡਰਦੀ ਆ ਕੈਮਰੇ ਦਾ ਕਰਕੇ।
ਹੂੰ ਠੀਕ ਹੈ ਜੀ। 10 ਕਿਲੋ ਬੋਲਾ ਤੁਸੀਂ ਦੱਸਿਆ ਹੁਣ ਇਹਦੇ ਥੱਲੇ।
ਮੈਂ ਨਾ ਸੰਧੂ ਸਾਹਿਬ ਠੰਡਾ ਆਊ 10 ਕਿਲੋ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਈ ਹੈ, ਠੀਕ ਹੈ ਜੀ, 10 ਕਿਲੋ ਬੋਲਾ। ਤੇ ਇਹਦਾ ਮੁੱਲ ਕੀ ਰਹੂਗਾ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਵੀ 1.5 10 ਕਰੀ ਜਾਈਏ, ਇਹਦਾ ਵੀ ਲੱਖ ਚ ਮਾਣ ਹੀ ਕਰਨਾ ਆਪਾਂ।
ਹਾਂਜੀ, ਲੱਖ ਦੇ ਵਿੱਚੋਂ।
ਹਾਂਜੀ,
ਲਓ ਜੀ, ਲੱਖ ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ। ਬਾਕੀ ਚੰਗੀ ਝੋਟੀ ਆ, ਜੰਮੀ ਪਲੀ ਆ, ਪੂਰੀ ਵੱਡੀ ਕੱਦ ਕਾਠ ਦੀ। ਸੋ ਛੋਟੀ ਨਹੀਂ ਕਿ ਜਿਹੜਾ ਵੀਰ ਕੋਈ ਸੌਦਾ ਕਰੇ ਬੇਧੜਕ ਤੁਸੀਂ ਸੌਦਾ ਕਰਿਓ। ਵੱਡੇ ਕੱਦ ਕਾਠ ਦੇ ਵਿੱਚ ਆ ਤੇ 10 ਕਿਲੋ ਬੋਲੇ ਤੋਂ ਜਿਹੜੀ ਹੁਣ ਸਟਾਰਟ ਹੋਈ ਆ। ਸੋ ਚੋਣ ਚਾਣ ਇੱਕ ਨੰਬਰ, ਜਿੱਦਾਂ ਮਰਜ਼ੀ ਕੋਈ ਆਣ ਕੇ ਤਸੱਲੀ ਕਰੋ।
ਬਹੁਤ ਜ਼ਿਆਦੀ ਚੰਗੀ ਆ।
ਅੱਗੇ ਆਪਣੇ ਕੋਲ ਤੀਜੇ ਨਾਲ ਜਿਹੜਾ ਆ ਗਈ ਇਹ ਮੱਝ, ਇਹ ਗੱਭਣ ਆ ਗਈ।
ਇਹ ਸੰਧੂ ਸਾਹਿਬ ਗੱਭਣ ਆ ਜੀ।
ਠੀਕ ਹੈ ਜੀ।
ਇਹਦਾ ਕੋਈ ਭਾਵੇਂ ਦੂਜਾ ਸੂਆ ਮੰਨ ਲੇ, ਤੀਜਾ ਮੰਨ ਲੇ, ਚੌਥਾ ਮੰਨ ਲੇ, ਆਪਦੀ ਸਮਝ ਲਾ ਲੇ।
ਹਾਂ, ਠੀਕ ਹੈ ਜੀ।
ਬਾਕੀ ਮੈਂਹ ਬਹੁਤ ਜ਼ਿਆਦੀ ਚੰਗੀ ਜੰਮੀ ਪਲੀ ਆ।
ਲਓ ਜੀ, ਲਓ ਦੋਸਤੋ, ਸੂਆ ਚੌਥਾ ਕੋਈ ਤੀਜਾ ਆਪਦੀ ਸਮਝ ਤੁਸੀਂ ਵੇਖ ਲਿਆ ਜੀ।
ਬਸ ਜੀ ਬਸ।
ਤੇ ਦਿਨ ਲੈਂਦੀ ਹਫਤਾ ਲੈ ਜੂ ਅਜੇ,
ਕੱਢ ਜੂਗੀ, 2-4 ਦਿਨ ਕੱਢ ਜੂਗੀ, 2-3 ਦਿਨ ਲੈਣੇ ਸੰਧੂ ਸਾਹਿਬ ਇਹਨੇ।
ਦੋ ਕੁ ਦਿਨ ਹੀ। ਠੀਕ ਹੈ ਜੀ।
ਇੱਥੇ ਆਪਣੇ ਕੋਲ ਰਹੀ ਤੇ ਚਲੋ ਭਾਵੇਂ 4 ਦਿਨ ਕੱਢ ਜੇ, ਉੱਪਰੇ ਥਾਂ ਜਾਵੇ ਪਹੂ ਪਹਿਲਾਂ ਗੱਡੀ ਦੇ ਲਾਰੇ ਲੂਰੇ ਨਾਲ ਸੂ ਪੈਂਦਾ।
ਸਫ਼ਰ 'ਚ ਜਾਂਦੇ ਆ ਸੂ ਵੀ ਸਕਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਚਲ ਪੁੱਤ ਪਰੇ ਆ, ਪਿਛਾਂ ਆ। ਬਹੁਤ ਚੰਗੀ ਸੰਧੂ ਸਾਹਿਬ ਨਿੱਗਰ ਆ ਜਿੰਨੀ ਮੈਂ ਐ ਗਾਂ ਵਰਗੂ ਬਣੂਗੀ, ਵਲੈਤ ਵਰਗੂ ਜਿੰਨੀ ਵੀ ਬਣੂਗੀ।
ਹੂੰ ਲਓ ਜੀ, ਬਾਕੀ ਚੌਂ ਥਣ ਦੀ ਆਪਣੀ ਬਰਾਬਰੂ ਤਿੱਪਣ ਚੰਗੀ ਹੈ।
ਮੈਂ ਨਾ ਮੋਟਾ ਸ਼ਹਿਦ ਆਉਂਦਾ ਉਂਗਲ ਜਿਹੜਾ ਸੰਧੂ ਸਾਹਿਬ, ਬਹੁਤ ਚੰਗਾ, ਇੱਕੋ ਜਿਹਾ ਨਰਾ ਆਉਂਦਾ, ਇਹ ਨਹੀਂ ਕੋਈ ਵੀ ਉਹੋ ਜਿਹਾ ਕੋਈ ਕਿਸੇ ਚੋਂ ਕੋਹ ਆਉਂਦਾ, ਕਿਸੇ ਚੋਂ ਕੋਹ ਆਉਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਆ। ਅੱਛਾ ਗਗਨ, ਇਹਦਾ ਮੁੱਲ ਫਿਰ ਕੀ ਕਰਦੇ?
ਸੰਧੂ ਸਾਹਿਬ ਮੁੱਲ ਦਾ 75,000, 72,000 ਦੀ ਹੋ ਜਾਊਗੀ।
ਹਾਂ ਹਾਂ,
ਹਾਂ ਨਾ, ਹਾਂ 70 ਦੀ ਹੋ ਜਾਊਗੀ।
72 ਦੀ ਯੈਸ ਨੋ ਹੀ ਆ।
ਹੋਰ ਦੱਸੋ, ਸਾਰੀਆਂ ਛੋਡਾਂ ਕਰ ਦੇਣੀਆਂ ਆਪਾਂ।
ਠੀਕ ਹੈ ਜੀ। ਲਓ ਜੀ, 70,000 ਦੀ ਹਾਂ ਨਾ ਹੁੰਦੀ ਹੈ ਦੋਸਤੋ।
ਹਾਂ
ਬਾਕੀ ਅੱਜ ਭਲਕ ਸੂਪ ਹੋਊਗੀ, ਠੀਕ ਆ ਜੀ, ਕੋਈ 2 ਦਿਨ ਕੱਢ ਵੀ ਸਕਦੀ ਹੈ।
ਸੰਧੂ ਸਾਹਿਬ ਇਹ ਕੱਟੀ ਨੇ ਥਣ ਸਵਾਰਿਆ ਕਿਦਾਂ, ਪਤਾ ਕੀ ਆ, ਉਹ ਕੈਮਰੇ ਤੋਂ ਮਾੜੀ ਡਰੀ ਸੀ, ਚਵਾ ਕੁੜੀ ਨੂੰ ਏਦਾਂ ਲੱਗਾ ਭਾਵੇਂ ਫਰਸ਼ ਢੇੜ ਦੋ ਥੱਲਿਓਂ।
ਹਾਂ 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 ਹਾਂ। ਲਓ ਜੀ, ਬਹੁਤ ਸੋਹਣੀ ਕੱਟੀ ਆ, ਚੰਗੀ ਝੋਟੀ ਆ।
ਬਾਹਲੀ ਜ਼ਿਆਦੀ, ਬਾਹਲੀ ਜ਼ਿਆਦੀ ਸੁੰਦਰ ਜਿਹਨੂੰ ਕਹਿੰਦੇ ਆ, ਤੇ ਚਵਾ ਲੱਗਾ ਕਿਤੇ ਗੱਲਾਂ ਹੀ ਗਾਂ ਕਰਮ ਵਾਲੀ ਨੂੰ।
ਹਾਂ ਹਾਂ, ਠੀਕ ਆ ਜੀ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਬਾਕੀ ਜਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਵਧੀਆ ਚੰਗੀ ਝੋਟੀ ਆ। ਇਸ ਤੋਂ ਬਾਅਦ ਜਿਹੜੀਆਂ ਤੁਹਾਨੂੰ ਦੋਸਤੋ ਤਿੰਨ ਤੋਂ ਚਾਰ ਨਗ ਜਿਹੜੇ ਗਾਵਾਂ ਦਿਖਾਉਣੀਆਂ, ਤਿੰਨ ਗਾਵਾਂ ਸੂਈਆਂ ਨੇ, ਇੱਕ ਗੱਭਣ ਆ ਜਿਹੜੀ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ।
3 ਨੰਬਰ ਤੇ ਆਉਣੀ ਗੱਬਣ ਗਾਂ ਜੀ।
ਹਾਂ, 3 ਨੰਬਰ ਤੇ ਗੱਭਣ ਆਊਗੀ, ਠੀਕ ਆ। ਤੇ ਇਹ ਵੀ ਜਰਸੀ ਆ ਗਈ।
ਇਹ ਵੀ ਜਰਸੀ ਆ ਗਈ ਆ ਜੀ। ਇਹ ਪਰਸੋਂ ਰਾਤ ਦੀ ਸੂਈ ਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਓ ਵਿਖਾਵਾ ਭਾਵੇਂ 18 ਵੀ ਲਾ ਲਿਓ, 17 ਵੀ ਲਾ ਲਿਓ, ਜਿਹੜਾ ਆਪਾਂ ਮਿਲ ਲੈਣਾ 16 ਕਿਲੋ ਬੋਲਾ ਹੋਊਗਾ।
ਹਾਂ, 16 ਕਿਲੋ ਆ ਜੀ।
ਹਾਂ, ਠੰਡਾ ਕਰਕੇ ਚੋਣ ਪਸਮਾ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, 16 ਕਿਲੋ, 16 ਕਿਲੋ ਬੋਲਾ। ਤੇ ਕੱਲ ਦੀ ਸੂਈ ਏ, ਪਰਸੋਂ ਦੀ, ਤੀਜਾ ਦਿਨ ਅੱਜ।
ਤੇ ਪਰਸੋਂ ਦੀ ਜੀ, ਪਰਸੋਂ ਦੀ ਅੱਜ ਤੀਜਾ ਦਿਨ ਨਾੜੂ ਨਾਲ ਵੱਛਾ ਮਗਰ ਜੋ ਵੱਛਾ ਜੀ ਵੱਛਾ।
ਮਗਰ ਵੱਛਾ ਕਿ ਵੱਛੀ? ਵੱਛਾ ਮਗਰ।
ਹਾਂਜੀ,
ਲਓ ਵੀ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ ਜੀ।
ਤੇ ਸੂਆ ਇਹ ਤੀਜਾ ਦੱਸਿਆ ਹੈ?
ਦੂਜਾ ਜੀ, ਦੂਜਾ।
ਹਾਂ,
ਸੂਈ ਨੂੰ 3 ਦਿਨ ਹੋ ਗਏ ਆ, ਸੂਆ ਦੂਜਾ ਵਾ।
ਲਓ ਜੀ, ਬੌਲਾ ਕਿੰਨਾ, 16 ਕਿ 17?
ਮੈਂ ਨਾ ਸੰਧੂ ਸਾਹਿਬ 18 ਵੀ ਹੋਊਗਾ, ਪਰ ਆਪਾਂ 16 ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਜਰਸੀ ਅੰਗ ਦੇ ਵਿੱਚ ਆ, ਵੱਡਾ ਕੱਦ, ਇੱਕ ਨਾਰਮਲ ਜਿੱਦਾਂ ਇੱਕ ਪੰਜਾਬ ਦੀ ਜਰਸੀ ਆਪਾਂ ਵੇਖਦੇ ਹਾਂ ਵੱਡੇ ਕੱਦ ਦੇ ਵਿੱਚ, ਠੀਕ ਆ।
ਬਸ ਪੁੱਤ ਬਸ।
ਆਹ ਲਓ ਜੀ, ਠੀਕ ਆ। ਸੋ ਚੰਗੇ ਬੌਲੇ ਤੋਂ ਦੋਸਤੋ ਸ਼ੁਰੂਆਤ ਕੀਤੀ ਆ ਵੱਡੇ ਕੱਦ ਦੇ ਵਿੱਚ, ਠੀਕ ਆ ਜੀ।
ਸੰਧੂ ਸਾਹਿਬ ਇਹ 20 ਵੀ ਦੇ ਸਕਦੀ ਜੋ, ਇਹ 22 ਵੀ ਦੇ ਸਕਦੀ ਹੈ, ਸਾਂਭ ਸਿਰ ਤੇ ਜੋ।
ਆ
ਠੀਕ ਆ ਜੀ, ਜਿੰਨੀ ਕੋਈ ਸਾਂਭ ਕਰ ਲੂਗਾ ਓਨਾ ਦੇ ਦੂਗੀ।
ਦੇ ਦੂਗੀ।
ਹਾਂ, ਚੋਣ ਬਾਹਲੀ ਜ਼ਿਆਦੀ ਸੰਧੂ ਸਾਹਿਬ ਚੰਗੀ ਆ।
ਲੈ ਵੀ ਗਗਨ, ਬਾਕੀ ਚੋਣ ਚਾਣ ਵੀ ਚੰਗੀ ਹੈ। ਹਾਂ, ਲਓ ਜੀ, ਠੀਕ ਆ। ਸੋ ਥਣ ਤੁਹਾਨੂੰ ਵੇਖੋ ਦੋਸਤੋ, ਕਾਫੀ ਸੋਹਣਾ ਨਖੇੜ ਦੇ ਵਿੱਚ ਥਣ, ਵਿਰਲਾ ਵਿਥਾਂ ਕਾਫੀ ਸੋਹਣੀਆਂ, ਹੱਥੀ ਚਵਾਈ ਦਾ ਮੁੱਠੀ ਥਣ, ਠੀਕ ਆ। ਮਗਰ ਬੱਚਾ ਮੇਲ ਕਾਫ, ਤੇ ਇਹਦਾ ਮੁੱਲ ਗਗਨ ਕੀ ਕਰਦਾ ਆ?
ਨਾੜੂ ਨਾਲ ਬੱਚੇ ਦੇ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ।
ਸੰਧੂ ਸਾਹਿਬ ਮੁੱਲ ਭਾਵੇਂ 65 ਕਰੀ ਜਾਈਏ, 60 ਚ ਮਾਨਤਾਨ ਕਰ ਦਾਂਗੇ।
ਹਾਂ, 60 ਚੋਂ, ਠੀਕ ਹੈ ਜੀ।
ਹਾਂ,
ਲਓ ਜੀ, 60,000 ਦੇ, 1000 ਹੋਰ ਮਾਨਤਾਨ।
69000 ਦੀ ਦੇ ਦਾਂਗੇ। 59 ਚੋਂ ਛੋੜ ਛੱਪਾ ਵੀ ਹੋ ਜਾਊਗਾ।
ਲਓ ਜੀ, 59,000 ਦੇ ਵਿੱਚੋਂ ਵੀ ਛੋਟ ਛੱਪਾ ਮਾਨਤਾਨ 59,000 ਦੇ ਵਿੱਚੋਂ ਹੋ ਜਾਊਗਾ। ਬਾਕੀ 60,000 ਡਿਮਾਂਡ ਕੀਤੀ ਆ। ਆਹ ਮੂੰਹ ਮੱਥੇ ਦੀ ਆ। ਬਾਕੀ ਮਗਰ ਜਿਹੜਾ ਬੱਚਾ ਨਾੜੂ ਬਿਲਕੁਲ ਬੱਚੇ ਦੇ ਨਾਲ, ਅੱਜ ਤੀਜਾ ਦਿਨ ਹੋਇਆ ਸੂਈ ਨੂੰ। ਅੱਗੇ ਗਗਨ ਜਿਹੜੀ ਸੈਕਿੰਡ ਨੰਬਰ ਤੇ ਆ ਵੈੜ।
ਸੰਧੂ ਸਾਹਿਬ ਇਹਨੂੰ ਵੀ ਅੱਜ ਤੀਜਾ ਦਿਨ ਹੀ ਹੋਇਆ ਸੂਈ ਨੂੰ, ਚੌਥਾ, 4 ਦਿਨ ਲਾ ਲਓ ਤੁਸੀਂ।
ਅੱਛਾ ਜੀ, ਅੱਛਾ ਜੀ,
ਇਹਦਾ ਕੋਈ ਤੀਜਾ ਸੂਆ ਮੰਨ ਲੇ, ਕੋਈ ਵੀਰ ਚੌਥਾ ਮੰਨ ਲੇ।
ਠੀਕ ਹੈ ਜੀ।
ਪਤਾ ਕੀ ਆਈ ਆ, ਬਿਲਕੁਲ ਬਹੁਤ ਰੁਲੇ ਘਰੋਂ ਆਈ ਆ, ਇਹਨੇ ਸਾਂਭੀ ਨਹੀਂ ਆ।
ਅੱਛਾ ਅੱਛਾ, ਠੀਕ ਹੈ ਜੀ।
ਹੁਣ ਇਹਦੇ ਥੱਲੇ 16 17 ਕਿਲੋ ਐ ਸਟਾਰਟਿੰਗ ਬੋਲਾ ਆਊਗਾ।
16 17, ਠੀਕ ਹੈ ਜੀ।
ਹਾਂ, ਜਿਹੜਾ ਮੰਨ ਲਓ ਆਨਲਾਈਨ ਮੰਗਾਊਗਾ 16 ਦੀ ਫੁੱਲ ਗਾਰੰਟੀ ਹੋਊਗੀ।
ਬੋਲੇ ਦੀ ਚੱਲ ਅੱਜ ਤੀਜਾ ਦਿਨ ਕਿ ਚੌਥਾ?
ਹਾਂ, ਜੇ ਕੋਈ ਇੱਥੇ ਤੀਜਾ ਦਿਨ ਜੀ, ਤੀਜਾ ਦਿਨ, ਬੱਚਾ ਇਹਦੇ ਮਗਰ ਬੱਚਾ ਹੀ ਆੜਾ।
ਬੱਚਾ ਇਹਦੇ ਮਗਰ ਕੀ ਆ? ਬੱਚਾ ਹੀ ਆ। ਲਓ ਵੀ,
ਜੇ ਕੋਈ ਮੰਨ ਲਓ ਆਨਲਾਈਨ ਮੰਗਾਊ 16 ਦੀ ਗਾਰੰਟੀ ਹੋਊ, ਇੱਥੇ ਆਊ ਤੇ 17 ਬਣਾ ਕੇ ਦੇਵਾਂਗੇ।
ਲਓ ਜੀ, ਠੀਕ ਆ। ਸੋ ਦੋਸਤੋ ਤੀਜੇ ਦਿਨ ਦੇ ਵਿੱਚ ਆ, ਠੀਕ ਆ ਜੀ। ਚੰਗੇ ਬੌਲੇ ਤੋਂ ਜਿਹੜੀ ਇੱਕ ਸਟਾਰਟਿੰਗ ਹੋਈ ਹੈ ਇਸ ਵੈੜ ਦੀ। ਸੂਆ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮਗਰ ਇਹਦੇ ਬੱਚਾ ਮੇਲ ਕਾਫ,
ਸੰਧੂ ਸਾਹਿਬ ਤੀਜਾ ਮੰਨ ਲੇ, ਚੌਥਾ ਮੰਨ ਲੇ।
ਠੀਕ ਆ। ਥੋੜੀ ਲਸੇਰੇਪਣ ਦੇ ਵਿੱਚ ਘੱਟ ਸਾਂਭ ਸੰਭਾਲ ਵਾਲੇ ਘਰੋਂ ਆਈ ਹੈ ਵੈਸੇ, ਹਨਾ।
ਮੈਂ ਨਾ ਸੰਧੂ ਸਾਹਿਬ ਸਾਂਭੀ ਨਹੀਂ ਕਿਸੇ ਨੇ। ਪਤਾ ਕੀ ਆ, ਉਹ ਕੰਮ ਹੋਇਆ ਨਾ ਹਰਿਆਣੇ ਵਾਲੀ ਮੈਂ ਵਾਲਾ, ਕਿਸੇ ਨੇ ਸਾਂਭੀ ਨਹੀਂ ਆ।
ਆ ਹੂੰ
ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ ਕਰਮ ਵਾਲੀ ਦੇ, ਇਹ ਨਹੀਂ ਵੀ ਕੋਈ ਐਵੇਂ ਉਹੋ ਜਿਹੀ ਕੋਈ ਗੱਲਬਾਤ ਹੋਊਗੀ। ਲਓ ਜੀ,
ਲੈ ਵੀ ਕਰੋ ਚੈੱਕ। ਸੋ ਚੁਆਈ ਚ ਵੀ ਜਿਹੜੀ ਦੋਸਤੋ ਇੱਕ ਨੰਬਰ ਆ। ਬਾਕੀ ਥੋੜੀ ਨਾਰਮਲ ਨਰਮ ਸੇਵਾ ਦੇ ਵਿੱਚੋਂ ਕਈ ਵਾਰ ਪਸ਼ੂ ਨਿਕਲਦੇ ਆ।
ਬਹੁਤ ਵਧੀਆ ਚੋਣ, ਬਹੁਤ ਜ਼ਿਆਦੀ।
ਬਾਕੀ ਕੱਦ ਵੱਡੇ ਦੇ ਵਿੱਚ ਆ, ਬਾਕੀ ਹੈ ਦੁੱਧ ਵਾਲੀ ਵੈੜ। ਬਾਕੀ ਸਾਂਭਣ ਦੀ ਲੋੜ ਆ ਕਿ ਕੋਈ ਚੰਗਾ ਵੀਰ ਲੈ ਜਾਂਦਾ ਇਹਨੂੰ, ਸਾਂਭ ਸੰਭਾਲ ਕਰ ਲਓਗੇ ਤੇ ਦੁੱਧ ਸੋਹਣਾ ਭਰੀ ਜਾਊਗੀ ਕਰਮਾਂ ਵਾਲੀ।
ਠੀਕ ਆ। ਮਗਰ ਇਹਦੇ ਵੱਛਾ ਅੱਜ ਤੀਜੇ ਦਿਨ ਦੀ ਸੂਈ ਆ, ਤੀਜੇ ਦਿਨ ਦੇ ਵਿੱਚ ਇਹਦਾ ਪੈਰ ਪਿਆ ਅੱਜ, ਮਗਰ ਵੱਛਾ, ਠੀਕ ਆ ਜੀ। ਤੋ ਬਾਕੀ 17 16 16 17 ਮਤਲਬ ਕਿ ਬੌਲਾ ਜਿਹੜਾ ਹਾਜ਼ਰ
ਮੈਂ ਨਾ ਸੰਧੂ ਸਾਹਿਬ ਆਨਲਾਈਨ 16 ਦੀ ਗਾਰੰਟੀ, ਉਹ ਇੱਥੇ ਕੋਈ ਵੀਰ ਆਊਗਾ ਤਾਂ 17 ਹੀ ਬਣਾ ਕੇ ਦਊਂਗਾ।
ਆ।
ਤੁਹਾਨੂੰ ਪਤਾ ਕੰਡਾ ਆਪਾਂ ਲਿਆਂਦਾ ਇਸੇ ਕਰਕੇ ਹੀ।
ਆ ਲਓ ਜੀ। ਤੋ ਥਣ ਦੀ ਕੁਆਲਿਟੀ ਦੇਖੋ, ਬਹੁਤ ਖੂਬਸੂਰਤ ਥਣ ਆ ਦੋਸਤੋ ਦੋਨਾਂ ਵੈੜਾਂ ਨੂੰ।
ਇਹ ਤੇ ਤੋਹਫਾ ਹੀ ਆ ਸੰਧੂ ਸਾਹਿਬ।
ਤੇ ਠੀਕ ਆ ਜੀ। ਲੈ ਵੀ ਗਗਨ, ਇਹਦਾ ਬੱਚਾ ਕਿਹੜਾ ਸੀ?
ਆਵੇ ਜੀ ਆਵੇ, ਪਰਸੋਂ ਦੀ ਸੂਈ ਆ, ਇਹ ਨਹੀਂ ਆ ਵੀ ਕੋਈ 10 ਦਿਨਾਂ ਦੀ ਸੂਈ ਹੋਊਗੀ।
ਆ ਬੱਚਾ। ਲਓ ਜੀ।
ਪਤਾ ਕੀ ਬੱਚਾ ਨਾੜੂ ਮਾੜਾ ਜਿਹਾ ਹੈਗਾ ਵੀ ਨਾਲ ਹੈਗਾ ਵਾ, ਬੱਚੇ ਲਾਹ ਲੂ ਦਿੰਦੇ ਆ, ਕਾਂ ਕੂ ਕਿਸੇ ਵੇਲੇ ਠੂੰਗ ਦਿੰਦੇ ਆ।
ਆ ਚਲੋ ਲਾਹ ਲੂ ਦਿੰਦੇ ਆ ਬੱਚੇ ਬੁੱਚੇ ਕਿਸੇ। ਤੇ ਗਗਨ, ਇਹਦਾ ਮੁੱਲ ਫਿਰ ਕੀ ਕਰਦਾ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ 45 ਕਰ ਲਈਏ, 40 ਚੋਂ ਮਾਨਤਾਨ ਕਰ ਦਾਂਗੇ।
ਹਾਂ, 40 ਚੋਂ।
ਆ
ਹਾਂ ਨਾ ਜੀ, ਦੱਸ ਦਈਏ ਕਿੱਥੋਂ ਤੱਕ?
ਹੋਰ ਯਾਰ ਛੱਡ ਦਾਂਗੇ, 39 ਦੀ ਹੋ ਜੂਗੀ।
39 ਦੀ। ਲੈ ਵੀ।
ਬਿਲਕੁਲ ਇਹ ਚੋਂ ਛੋਟ ਛੱਪਾ ਹੀ ਹੋਣਾ ਵਾ, ਤੁਹਾਨੂੰ ਪਤਾ ਇੰਨੇ ਦੁੱਧ ਵਾਲੀ ਕੋਈ ਬਾਹਰ ਦਿੰਦਾ ਨਹੀਂ ਇੰਨੇ ਦੀ।
ਸੋ ਦੋਸਤੋ 39,000 ਦੀ ਆ, ਬੌਲੇ ਤੋਂ ਚੰਗੀ ਸ਼ੁਰੂਆਤ ਕੀਤੀ ਆ। ਬਾਕੀ ਵੱਡਾ ਕੱਦ ਆ ਵੈੜ ਦਾ, ਕੋਈ ਵੀਰ ਦੂਰੋਂ ਨੇੜੇ ਆਉਣਾ, ਇੱਕ ਧਿਆਨ ਤੁਸੀਂ ਇੱਕ ਆਈਡੀਆ ਮੰਨ ਕੇ ਸੌਦਾ ਕਰਿਓ। ਫੁੱਲ ਵੱਡੇ ਕੱਦ ਦੇ ਵਿੱਚ ਆ, ਠੀਕ ਆ ਜੀ। ਬਾਕੀ ਸੂਸਵਾ ਦੇ ਵਿੱਚ ਵੀ ਪਸ਼ੂ ਚਲੋ ਆਇਆ ਹੁੰਦਾ, ਬਾਕੀ ਥੋੜੀ ਜਿਹੀ ਵੈਸੇ ਵੀ ਵੱਡੀ ਵੈੜ ਆ, ਓਨੀ ਸੇਵਾ ਨਹੀਂ ਹੋਈਗੀ ਕਰਮਾਂ ਵਾਲੀ ਦੀ ਪਹਿਲੇ ਸੂਬਿਆਂ ਦੇ ਵਿੱਚ ਕਿਸੇ ਮਾਲਕ।
ਸੰਧੂ ਸਾਹਿਬ ਗਲੀ ਤੇ ਪਰਾਲੀ ਪਾਉਂਦੇ ਰਹੇ, ਸੇਵਾ ਦੀ ਕੋਈ ਵਿਚਾਰੀ ਦੀ ਕੀ ਕਰਨੀ ਹੁਣ।
ਹਾਂ ਠੀਕ ਆ, ਆਹ ਦੇਖੋ।
ਚੱਲ ਪੁੱਤ ਪਰੇ ਜਾਵੇ,
ਠੀਕ ਹੈ ਜੀ, 39,000 ਦੀ ਹੋ ਜਾਊਗੀ।
ਹੋ ਜੂਗੀ।
ਲੈ ਵੀ ਗਗਨ, ਇੱਕ ਆਹ ਵੱਛੀ ਜਿਹੜੀ ਹੈ ਗੱਭਣ ਆ ਗਈ ਆ।
ਸੰਧੂ ਸਾਹਿਬ ਜਰਸੀ ਵੱਛੀ ਆ ਗਈ ਜੀ, ਪੰਜਾਬ ਦੀ ਜਰਸੀ।
ਅੱਛਾ ਜੀ, ਪੰਜਾਬ ਵਾਲੀ ਜਰਸੀ। ਹਾਂ, ਸੂਆ ਦੂਜਾ ਸੂਗੀ।
ਦਿਨ 2-4 ਲੈਂਦੀ ਆ, ਸੂਆ ਦੂਜਾ ਜੀ ਦੂਜਾ,
ਲਓ ਜੀ, ਸੋ ਚੰਗੇ ਵਧੀਆ ਕੱਦ ਦੇ ਵਿੱਚ ਆ ਦੋਸਤੋ, ਪੂਰੀ ਨਿੱਗਰ ਮਜ਼ਬੂਤ ਲੰਬੀ ਵੇਲ ਦੀ ਆ, ਠੀਕ ਆ। ਆ ਲਓ, ਲੈ ਵੀ। ਅੱਛਾ, ਦਿਨ ਲੈ ਜੂਗੀ 5-4 ਹੈ।
5-4 ਕੱਢ ਜਾਣੇ ਆ ਜੀ। ਬਸ ਪੁੱਤ ਬਸ।
ਸੋ ਗੋਲਾ ਦੋਸਤੋ, ਥਣ ਥੁਣ ਦੀ ਕੁਆਲਿਟੀ ਜੇਕਰ ਵਿਖਾਈਏ ਤੁਹਾਨੂੰ ਥੋੜਾ ਨੇੜੇ ਤੋਂ, ਗੋਲ ਥਣ ਆ, ਠੀਕ ਆ, ਮੋਟੇ ਥਣ ਨੇ ਚਾਰੇ, ਠੀਕ ਆ। ਆਹ ਦੇਖੋ, ਲਓ ਜੀ।
ਸੰਧੂ ਸਾਹਿਬ ਠੰਡੇ ਜਾਨਵਰ ਲਈਦੇ ਆਪਾਂ, ਕੋਈ ਗਰਮ ਜਾਨਵਰ ਲਈਦਾ ਨਹੀਂ। ਪਤਾ ਕੀ ਕਿ ਭੈਣ ਨੇ ਵੀ ਚੋਣਾ ਹੁੰਦਾ।
ਹਾਂ ਬਿਲਕੁਲ ਜੀ ਬਿਲਕੁਲ।
ਚਲੋ
ਲਓ ਜੀ, ਸੋ ਚੰਗੀ ਵੈੜ ਆ ਦੋਸਤੋ, ਜਰਸੀ ਦੇ ਵਿੱਚ ਆ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਤੋਂ ਜਰਸੀ ਕ੍ਰੋਸ ਵੀ ਹੈਗਾ ਥੋੜਾ ਜਿਹਾ ਇਹਦੇ ਚ, ਆਹ ਦੇਖੋ, ਠੀਕ ਆ। ਆਹ ਲਓ, ਲੈ ਵੀ ਗਗਨ ਵੀਰ, ਇਹਦੀ ਕੀ ਮੰਗ ਕਰਦੇ ਆ, ਕੀ ਕੀਮਤ?
ਮੁੱਲ ਸੰਧੂ ਸਾਹਿਬ ਇਹਦਾ 65 ਕਰਦੇ ਆ।
65,000?
ਹਾਂ, 2000 ਛੋੜ ਹੋ ਜੂਗੀ, ਹਾਂ ਨਾ 63 ਦੀ ਹੋਊਗੀ।
63,000 ਦੀ?
ਹਾਂ, ਜੈਸ ਹੋਈ।
ਲੈ ਵੀ 63,000 ਦੀ।
ਹਾਂ।
ਠੀਕ ਹੈ ਜੀ।
ਆ ਸੰਧੂ ਸਾਹਿਬ ਰਾਤ ਦੀ ਸੂਈ ਆ, ਕੱਲ ਦੀ ਮੰਨ ਲਓ 12 1 ਵਜੇ ਦੀ ਆ ਵੈੜ। ਸਿੰਘ ਆ ਵੈੜ ਨੂੰ ਝੁੰਗੇ ਥੋੜੇ ਥੋੜੇ ਆ ਦੂਜੇ ਆ, ਦੋ ਦੋ ਉਂਗਲਾਈਆਂ।
ਹਾਂ, ਇਹ ਤੋਹਫਾ ਚੀਜ਼ ਇਹ ਲੁਕਾਈ ਹੁੰਦੀ ਖੀਰ ਤੇ ਆਪਾਂ ਇੱਕ ਅੱਧੀ ਹੈ ਨਾ,
ਇੱਕ ਅੱਧੀ ਰੱਖਣੀ ਪੈਂਦੀ ਇਦਾਂ ਦੀ। ਸੰਧੂ ਸਾਹਿਬ ਇਹ ਕੱਲ ਦੀ 12 ਵਜੇ ਦੀ ਸੂਈ ਆ ਦੁਪਹਿਰ ਦੀ।
ਇਹ ਐਂਡ ਤੇ ਪੀਸ ਰੱਖਣਾ ਆਪਾਂ। ਕੱਲ ਦੀ, ਠੀਕ ਹੈ ਜੀ।
ਹਾਂ, ਕੱਲ ਸ਼ਾਮੀ ਚੋਇਆ 5-6 ਕਿਲੋ, ਸਵੇਰੇ ਚੋਇਆ 5-6 ਕਿਲੋ।
ਹਾਂ ਹਾਂ ਹਾਂ,
ਬਾਕੀ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ, ਵੱਛਾ ਮਗਰੇ ਦੇ।
ਮਗਰ ਵੱਛੇ ਯਾਰ ਕੀ ਸਰ, ਮੱਝਾਂ ਮਗਰ ਕੱਟੇ ਆ।
ਮਗਰ ਵੱਛੇ ਹੀ ਆਏ ਸਾਰੀਆਂ ਦੇ, ਮਈਆਂ ਮਗਰ ਕੱਟੇ ਦੇ, ਇਹਨਾਂ ਮਗਰ ਵੱਛੇ।
ਲਓ ਵੀ ਮਗਰ ਦੋਸਤੋ ਵੱਛੇ ਆ। ਇਹ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਦਿਖਾਉਣੇ ਪਏ ਆ।
ਹਾਂ
ਤਿੰਨ ਵਹਿੜਾਂ ਸੂਈਆਂ, ਉਹਨਾਂ ਦੇ ਵਿੱਚੋਂ ਇਹ ਤੀਜੇ ਨੰਬਰ ਤੇ ਆ, ਠੀਕ ਹੈ ਜੀ। ਵਹਿੜ ਇੱਕ ਹੀ ਗੱਭਣ ਸੀਗੀ, ਝੁੰਗੀ ਜਿਹੜੀ ਇਹ ਵਹਿੜ ਆ, ਠੀਕ ਹੈ ਜੀ। ਕੱਲ ਦੀ ਸੂਈ ਹੈ ਇਸੇ ਟਾਈਮ ਦੀ ਕੋਈ 11:30 12 ਕੁ ਵਜੇ ਦੀ।
ਹਾਂ, ਕੱਲ ਦੀ ਤੇ ਦੋ ਚਵਾਈਆਂ ਸੰਧੂ ਸਾਹਿਬ ਦੀਆਂ ਹੋ ਗਈਆਂ।
ਮਗਰ ਇਹਦੇ ਬੱਚਾ ਤੇ ਕੋਈ ਦੋ ਕੁ ਡੰਗ ਚੁਆਈ ਕੀਤੀ ਹੈ। ਬੌਲਾ ਬੂਲਾ ਕਿਵੇਂ ਨਿਕਲਿਆ ਵੀਰ?
ਸੰਧੂ ਸਾਹਿਬ 12-13 ਕਿਲੋ ਬੋਲਾ ਆਪਾਂ ਇਹਦੇ ਥੱਲੋਂ ਕੱਢ ਦਿੱਤਾ ਵਾ।
ਠੀਕ ਹੈ ਜੀ।
ਮੰਨ ਲਓ ਕੋ 5-6 ਕਿਲੋ ਸਵੇਰੇ ਕੱਢਤਾ, 6-7 ਸਵੇਰੇ ਕੱਢਤਾ।
ਹੂੰ ਹੂੰ
ਦੋ ਚਵਾਈਆਂ ਦੀਆਂ ਹੋ ਗਈਆਂ। ਬੋਈ ਬੇਧੁੜਕੂ ਹੋ ਗਏ ਵੀਰ ਮੇਰਾ ਲਵੇ, ਐ ਠੰਡੀ ਠਾਰ ਆ।
ਇੱਕ ਸਾਈਡ ਤੇ ਭਲਾ ਭੁਲਾ ਇਧਰਲੇ ਪਾਸੇ।
ਉਹ ਥੋੜੀ ਕੁ ਭਲ ਜੀ ਆ।
ਅੱਛਾ ਜੀ,
ਹਾਂਜੀ, ਤੁਹਾਨੂੰ ਪਤਾ ਗੱਬਣ ਪਹੂ ਨਾਰਮਲੀ ਭਲ ਪਾ ਜਾਂਦਾ,
ਲਓ ਵੀ
ਹੁਣ ਲਾ ਜੂਗੀ ਦਿਹਾੜੀ ਕੁ ਨੂੰ।
ਉਲਟ ਬਹਿਣੀ ਵਾਲੀ ਸਾਈਡ ਦੋਸਤੋ ਇੱਕ ਭਲਾ ਭੁਲਾ ਨਜ਼ਰ ਆਉਣਗੀਆਂ। ਵੈਸੇ ਕੱਲ ਦੀ ਸੂਈ ਆ, ਉੱਤਰ ਜਾਣਗੀਆਂ ਤੇ ਡੰਗ ਤੱਕ। ਆਹ ਦੇਖੋ, ਸੋ ਇੱਕ ਵਾਰੀ ਤੁਹਾਨੂੰ ਥੋੜੀ ਥਣ ਦੀ ਦਿਖਾ ਦਿੰਦੇ, ਕੋਈ ਵੀਰੇ ਨਾ ਆਖੇ ਵੀ ਥਣ ਕਿਉਂਕਿ ਭਲਾ ਕਰਕੇ ਥੋੜਾ ਥਣ ਅੱਗੇ ਨੂੰ ਆ, ਤਾਂ ਥਣ ਪੂਰੇ ਹੱਥੀ ਚਵਾਈ ਵਾਲੇ ਆ, ਠੀਕ ਆ ਜੀ।
ਬਹੁਤ ਜ਼ਿਆਦੀ ਸੰਧੂ ਸਾਹਿਬ ਚਵਾ ਚੰਗਾ ਵਾ, ਥੋੜਾ ਨਹੀਂ ਬਹੁਤ ਜ਼ਿਆਦਾ ਜਿਹਨੂੰ ਆਂਦੇ।
ਆਹ ਲਓ ਜੀ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖੋ।
ਤੁਹਾਨੂੰ ਪਤਾ ਸੰਧੂ ਸਾਹਿਬ ਚੋਣ ਦਾ ਪਹੂ ਨਹੀਂ ਮਾੜਾ ਲੈਣਾ।
ਹਾਂਜੀ ਹਾਂਜੀ, ਆਹ ਲਓ,
ਬਸ ਪੁੱਤ ਬਸ, ਪਤਾ ਕੀ ਉਹ ਪਹੂ ਕੇਵਲ ਕੈਮਰੇ ਕੋ ਮੈਂ ਨਾ ਵੱਛਾ ਬੜਾ ਨਸਲ ਦਾ, ਵੱਛਾ ਤੇ ਬਾਹਲਾ ਨਸਲ ਦਾ ਜ਼ਿਆਦਾ ਤੇ।
ਲਓ ਜੀ, ਆਹ ਮਗਰ ਬੱਚਾ ਜੇ ਮੇਲ ਕਾਫ ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ। ਹਾਂ ਲੈ ਵੀ ਗਗਨ, ਇਹਦੀ ਡਿਮਾਂਡ ਵੀ ਦੱਸ ਦੇ ਭਰਾ।
ਸੰਧੂ ਸਾਹਿਬ ਮੁੱਲ 45,000, 40 ਦੀ ਦੇ ਦਈਏ,
ਆ 40 ਦੀ ਕਰ ਦਈਏ ਮਾਨਤਾਨ ਯਾਰ, ਇਹ ਨਾ ਕੋਈ ਆਖੇ ਵੀਰ ਵੀ ਮਹਿੰਗਾ ਪਸ਼ੂ ਹੈ।
1000 ਹੋਰ ਛੱਡ ਦਾਂਗੇ 40,000 ਚੋਂ, ਜਿਹੜਾ ਜੈਸ ਨੋ ਹੀ ਹੋਣਾ 39,000 ਦੀ।
39 ਦੀ, ਠੀਕ ਹੈ ਬਾਈ,
ਹਾਂ, ਇਹ ਚੋਂ ਕੋਈ ਛੋੜ ਛੱਪਾ ਹੀ ਹੋਣਾ ਬਸ ਮਾੜਾ ਮੋਟਾ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਵੀ ਦੋਸਤੋ, ਰਹਿ ਗਈ ਕੋਈ ਰੱਸੇ ਰੁੱਸੇ ਦੀ ਛੋਟ ਛੱਪੇ ਵਾਲੀ ਗੱਲਬਾਤ, ਠੀਕ ਆ। ਇੰਨੇ ਦੇ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ। ਵੈੜ ਤੁਸੀਂ ਵੇਖ ਲਈ ਹੈ, ਬਾਕੀ ਬੌਲੇ ਤੇ ਚੱਲਣ ਡਈ ਆ। ਤੇ ਵੈੜਾਂ ਕੋਈ ਜਿਹੜੇ ਦੋ ਕੁ ਨਗ ਤੁਹਾਨੂੰ ਦਿਖਾਏ ਆ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਬੌਲੇ ਤੇ ਚੱਲਣ ਡਈਆਂ ਨੇ, ਠੀਕ ਆ। ਇੱਕ ਵੱਛੀ ਜਿਹੜੀ ਗੱਭਣ ਤੁਹਾਨੂੰ ਦਿਖਾਤੀ ਆ।
ਮਾਲ ਸਾਰਾ ਹੀ ਤਾਜ਼ਾ ਸੰਧੂ ਸਾਹਿਬ, ਇਹ ਦੋ ਦਿਨ ਦਾ ਮਾਲ ਸੋਇਆ।
ਲਓ ਜੀ, ਠੀਕ ਆ। ਸੋ 7 ਨਗ ਨੇ ਦੋਸਤੋ, 5 ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ, ਉਹ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਦੋ ਗੱਭਣ ਉਹ ਵੀ ਤਿਆਰੀ ਤੇ ਆ ਕਰਮਾਂ ਵਾਲੇ, ਕੋਈ ਪੰਜਾਂ ਪੰਜਾਂ ਚੌਂ ਚੌਂ ਦਿਨਾਂ ਦੇ ਵਿੱਚ ਵਿੱਚ ਸੂ ਪੈਣਗੇ। ਇਹ ਨਗ ਨੇ ਅੱਜ ਵੀਰ ਗਗਨ ਹੋਣਾਂ ਦੇ ਕੋਲ ਪਿੰਡ ਢੋਟੀਆਂ। ਤੇ ਨੰਬਰ ਗਗਨ ਬੋਲ ਦਈਏ ਆਪਣੇ।
8847507397।
ਠੀਕ ਹੈ ਜੀ। ਲੈ ਵੀ ਇਹ ਸਨ ਦੋਸਤੋ ਮੇਰੇ ਨਾਲ ਵੀਰ ਗਗਨ ਤੇ ਭਾਊ ਗੁਰਮੇਲ ਸਿੰਘ ਹੋਣਾਂ ਦੇ ਅੱਜ ਘਰ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ। ਤੇ ਪਸ਼ੂ ਜਿਹੜੇ ਤੁਹਾਨੂੰ ਟੋਟਲ ਆਪਾਂ 7 ਦਿਖਾਤੇ ਆ।
ਅੱਜ ਤੇ ਮੈਂ ਨਾ ਸੰਧੂ ਸਾਹਿਬ ਮੰਡੀ ਚ ਵਿਸਾਖੀ 13 14 ਨੂੰ ਲੱਗਣੀ, ਆਪਾਂ ਇੱਥੇ ਲਾਤੀ ਅੱਜ।
ਤੇ ਆ ਵਿਸਾਖੀ ਅੱਜ ਮੇਲਾ ਇੱਥੇ ਲਾਤਾ ਆਪਾਂ ਹੈ।
ਮੇਲਾ ਲਾਤਾ ਜੀ, ਲਾਤਾ।
ਬਿਲਕੁਲ ਜੀ ਬਿਲਕੁਲ। ਚਲੋ ਦਿਨ ਆ ਗਿਆ, ਲੱਗਣਾ ਵੀ ਚਾਹੀਦਾ ਮੇਲਾ ਤੇ।
ਬਾਕੀ ਮਹਾਰਾਜ ਦੀਆਂ ਕਿਰਪਾ ਚਾਹੀਦੀ ਆ ਸੰਧੂ ਸਾਹਿਬ, ਉਹਨਾਂ ਦੀਆਂ ਨਿਗਾਹ ਸਵੱਲੀਆਂ ਚਾਹੀਦੀਆਂ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਠੀਕ ਆ, ਵੀਰਾਂ ਦਾ ਵੀ ਬੱਲੇ ਮੰਡੀ ਹੈ, ਬੇਸ਼ੱਕ ਥੋੜੇ ਦਿਨਾਂ ਤੱਕ ਲੱਗਣੀ ਆ, ਪਰ ਆਂਦਾ ਵੀ ਆਪਾਂ ਬਿਲਕੁਲ ਘਰੇ ਜਿਹੜਾ ਮੰਡੀ ਦਾ ਸਿਸਟਮ ਹੀ ਕਰਤਾ, ਘੱਟੋ ਘੱਟ 8-7 ਨਗ ਜਿਹੜੇ ਆ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਸਾਹਮਣੇ ਪੇਸ਼ ਕਰਤੇ ਆ। ਬਾਕੀ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ।
ਸੰਧੂ ਸਾਹਿਬ ਇਹੋ ਜੀ ਕੱਟੀ ਦਾ ਮੰਡੀ ਦੇ ਵਿੱਚ 1.5 1.5 ਪੌਣੇ 2 2 ਮੰਗਣਾ ਹੈ।
ਹਾਂ ਸਹੀ ਹੈ, ਸਹੀ ਹੈ। ਨਹੀਂ ਕਾਫੀ ਬਰੀਕੀਆਂ ਬਹੁਤ ਜ਼ਿਆਦੀਆਂ ਆ ਵੇਖ।
ਮੈਂ ਨਾ ਇਹ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ ਨੂੰ ਤੋਹਫਾ ਮਿਲਿਆ ਤੇ ਆਪਾਂ ਤੋਹਫਾ ਹੀ ਦੇਣਾ ਵਾ।
ਹਾਂ
ਹਾਂ, ਸੱਜਣ ਨੇ ਆਪਾਂ ਨੂੰ ਆਪਣੇ ਨੇ ਤੋਹਫਾ ਦਿੱਤਾ ਸੀ, ਆਪਾਂ ਵੀ ਅਗਾੜੀ ਸੱਜਣਾਂ ਨੂੰ ਤੋਹਫਾ ਹੀ ਦੇ ਦੇਣਾ ਏ।
ਆ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ ਇਹ ਸਨ ਵੀਰ ਗਗਨ, ਠੀਕ ਹੈ ਜੀ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ।
ਇੱਕ ਵੀਰ ਮੇਰੇ ਨੇ ਆਹ ਸਵੇਰੇ ਮੈਨੂੰ ਦਿੱਤਾ ਆਵਾਜ਼ ਮਾਰ ਕੇ ਤੋਹਫਾ, ਬੜਾ ਸੱਜਣ ਮੇਰਾ ਬੰਦਾ ਉਹ ਵੀ।
ਅੱਛਾ ਜੀ, ਚੰਗੇ ਪਸ਼ੂ ਆ। ਲਓ ਜੀ ਠੀਕ ਹੈ ਜੀ। ਅਬ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।